ਜੀ ਸਾਰਿਆਂ ਨੂੰ ਕਿਦਾਂ ਸਭ ਠੀਕ ਠਾਕ ਹੋ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਮੈਂ ਗੱਲ ਕਰਨੀ ਚਾਹਣਾ ਤੇ ਇਹ ਮੈਸੇਜ ਮੇਰਾ ਪੰਜਾਬ ਸਰਕਾਰ ਨੂੰ ਵੀ ਹੈ ਸਾਡੀ ਪੰਜਾਬ ਦੀ ਗਵਰਨਮੈਂਟ ਨੂੰ ਵੀ ਹੈ ਬਲਕਿ ਇਹ ਮੈਸੇਜ ਮੇਰਾ ਸਾਡੇ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਵੀ ਹੈ ਸਾਰਿਆਂ ਨੂੰ ਆ ਕਿ ਦੇਖੋ ਬੰਦਾ ਕੋਈ ਗਲਤੀ ਕਰਦਾ ਤੇ ਉਹਨੂੰ ਅਸੀਂ ਕਹਿੰਦੇ ਕੋਈ ਗੱਲ ਨਹੀਂ ਦੁਬਾਰਾ ਨਹੀਂ ਹੋਣੀ ਚਾਹੀਦੀ ਕਿਉਂਕਿ ਉਹ ਗਲਤੀ ਹੁੰਦੀ ਹੈ ਨਾਰਮਲ ਜੀ ਗਲਤੀ ਪਰ ਕਈ ਬੰਦੇ ਐਸਾ ਜ਼ੁਲਮ ਕਰਦੇ ਆ ਐਸਾ ਐਸਾ ਗੁਨਾਹ ਕਰਦੇ ਆ ਜਿਹਦੀ ਮਾਫੀ ਨਹੀਂ ਹੁੰਦੀ ਉਹ ਜਿਹੜਾ ਗੁਨਾਹ ਸਾਡੇ ਜਲੰਧਰ ਚ ਹੋਇਆ ਇੱਕ 13 ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਜ਼ਬਰ ਜਨਾਹ ਹੋਇਆ ਬਾਅਦ ਚ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਉਹ ਬੱਚ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆਪਣੀ ਸਾਰਿਆਂ ਦੀਆਂ ਬੱਚੀਆਂ ਨੇ ਆਪਣੇ ਸਾਰਿਆਂ ਦੇ ਬੱਚੇ ਨੇ ਧੀਆਂ ਨੇ ਪੁੱਤ ਨੇ ਤੁਸੀਂ ਇਹ ਸੋਚ ਕੇ ਦੇਖੋ ਕਿ ਆਪਣੀਆਂ ਬੇਟੀਆਂ ਆਪਣੀਆਂ ਭੈਣਾਂ ਸਿਕਿਉਰ ਹੈਗੀਆਂ ਸਾਡੇ ਇੱਥੇ ਨਹੀਂ ਕੋਸ਼ਿਸ਼ ਕਰਕੇ ਨਹੀਂ ਕਿਉਂਕਿ ਇਸ ਦੁਨੀਆ 'ਚ ਇਸ ਸਾਡੇ ਸਮਾਜ ਵਿੱਚ ਕਈ ਇਦਾਂ ਦੇ ਦਰਿੰਦੇ ਘਟਿਆ ਲੋਕ ਵੀ ਨੇ ਜਿਹੜੇ ਇਦਾਂ ਬੱਚਿਆਂ ਦਾ ਸ਼ੋਸ਼ਣ ਕਰਦੇ ਨੇ ਬੱਚਿਆਂ ਦਾ ਓਹੋ ਮੇਰਾ ਤਾਂ ਕਹਿੰਦੇ ਹਾਂ ਵੀ ਮਨ ਬੜਾ ਦੁਖੀ ਹੋ ਰਿਹਾ ਬੱਚਿਆਂ ਨਾਲ ਜ਼ਬਰ ਜਨਾਹ ਕਰਦੇ ਨੇ ਉਹਨਾਂ ਉਹਨਾਂ ਵਾਸਤੇ ਮੈਨੂੰ ਲੱਗਦਾ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ ਇੱਕੋ ਹੀ ਸਜ਼ਾ ਹੋਣੀ ਚਾਹੀਦੀ ਹੋਵੇਗੀ ਆ ਮੌਤ ਉਹਨਾਂ ਨੂੰ ਥਾਂ ਤੇ ਮਾਰ ਦੇਣਾ ਚਾਹੀਦਾ ਸੀ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ ਮੇਰੀ ਅਪੀਲ ਆ ਵਕੀਲਾਂ ਨੂੰ ਕਿ ਉਸ ਬੰਦੇ ਨੂੰ ਸਿਰਫ ਫਰਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਹੈ ਜਿਨੇ ਮਾਸੂਮ ਬੱਚੀ ਨਾਲ ਜ਼ਬਰਜਨਾਹ ਕੀਤਾ ਹੈ ਔਰ ਮੇਰੀ ਗੁਜ਼ਾਰਿਸ਼ ਹੈ ਸਾਰੀ ਜਿਹੜੀ ਸਾਡੀ ਸਾਡੇ ਜਲੰਧਰ ਦੇ ਜਿਹੜੇ ਅ ਜਿਨ੍ਹਾਂ ਨੂੰ ਅਸੀਂ ਕਹਿੰਨੇ ਆ ਕਿ ਪੁਲਿਸ ਆ ਪੂਰੀ ਸਾਡੇ ਪੰਜਾਬ ਦੀ ਤੇ ਮੇਰੀ ਗੁਜ਼ਾਰਿਸ਼ ਹੈ ਭਗਵੰਤ ਮਾਨ ਸਾਹਿਬ ਨੂੰ ਮੇਰੀ ਗੁਜ਼ਾਰਿਸ਼ ਹੈ ਸਾਡੇ ਜਲੰਧਰ ਦੇ ਜਿੰਨੇ ਵੀ ਐਮਐਲਏ ਨੇ एमपी ने उन्होंने गुजारिश है कि प्लीज हाथ जोड़ के थाने गुजारिश है कि उस बंदे को सिर्फ ते सिर्फ ते सिर्फ ते सिर्फ मौत की सजा मिलनी चाहिए मौत की सजा ही उदे है क्योंकि बच्चियां सब दीयां सांझियां होती हैं ने 3 सब दीयां सांझियां ने ते मेरी गुजारिश है पंजाब सरकार नो मेरी गुजारिश है जज साहबान मेरी गुजारिश है वकीलान मेरी गुजारिश है ਸਾਰਿਆਂ ਨੂੰ ਜਿਹੜੇ ਇਹ ਇਸ ਮਾਮਲੇ ਨੂੰ ਦੇਖ ਰਹੇ ਨੇ ਕਿ ਪਲੀਜ਼ ਉਹਨਾਂ ਨੂੰ ਇਨਸਾਫ ਦੋ ਲੜਕੀ ਵਾਲਿਆਂ ਨੂੰ ਬੱਚੀ ਛੋਟੀ ਜੀ 13 ਸਾਲ ਦੀ ਮਾਸੂਮ ਬੱਚੀ ਉਹਦੇ ਕਰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਮੇਰੀ ਗੁਜ਼ਾਰਿਸ਼ ਹੈ ਕਿ ਪਲੀਜ਼ ਤੁਸੀਂ ਉਸ ਬੰਦੇ ਨੂੰ ਸਿਰਫ ਫਾਂਸੀ ਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ ਧੰਨਵਾਦ